ਲੈ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਬਾਈ ਮਿਲਾਉਣ ਲੱਗਿਆ ਬਾਈ ਗੋਪੀ ਨਾਲ। ਕੀ ਹਾਲ ਨੇ ਬਾਈ ਗੋਪੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ ਬਾਈ ਜੀ, ਕੀ ਹਾਲ ਨੇ? ਓਕੇ ਰਿਪੋਰਟ ਆ?
ਐ ਚੜ੍ਹਦੀ ਕਲਾ ਜੀ, ਕਿਰਪਾ ਮਾਲਕ ਦੀ।
ਠੀਕ ਆ ਬਾਈ, ਕਿੰਨੇ ਟਰੈਕਟਰ ਨੇ ਬਾਈ?
ਆਪਣੇ ਕੋਲੇ ਵੀਰੇ ਚਾਰ ਆ ਟਰੈਕਟਰ।
ਚਾਰ ਟਰੈਕਟਰ।
ਹਾਂਜੀ।
ਠੀਕ ਆ ਬਾਈ, ਇੰਜਨ ਗੇਅਰ ਤੇ ਕਿਵੇਂ ਰਹਿਣਗੇ?
ਸਾਰੇ ਵਧੀਆ ਜੀ, ਬਾਹ ਕੇ ਟਰੈਕਟਰ ਚੈੱਕ ਕਰਕੇ ਲੈ ਕੇ ਜਾਣ, ਤਸੱਲੀ ਕਰਕੇ ਜੀ।
ਤਸੱਲੀ ਕਰਕੇ। ਠੀਕ ਆ ਬਾਈ, ਰੇਟ ਕਿਵੇਂ ਰਹੂਗਾ ਆਪਣਾ?
ਰੇਟ ਕੋਈ ਨਹੀਂ ਬਾਈ, ਟਰੈਕਟਰ ਦੇ ਪਹਿਲਾਂ ਦਿਖਾਓ ਬਾਈਆਂ ਨੂੰ, ਕੋਈ ਨਹੀਂ ਰੇਟ ਦੇ ਆਪਾਂ ਕਰ ਲਾਂਗੇ।
ਠੀਕ ਆ ਬਾਈ, ਲੈ ਮਿੱਤਰੋ ਸਭ ਤੋਂ ਪਹਿਲਾਂ ਸੋਨਾਲੀਕਾ DI 35 ਦਾ ਦਿਖਾਉਣੇ ਹੈਗੇ। ਕੰਡੀਸ਼ਨ ਚੈੱਕ ਕਰੋ ਮਿੱਤਰੋ, ਸੈਂਟਰ ਗੇਅਰ ਦੇ ਵਿੱਚ ਹੈਗਾ। ਇੰਜਨ ਗੇਅਰ ਦਾ ਕਿਵੇਂ ਆ ਬਾਈ ਇਹ?
ਬਾਈ ਜੀ ਟਰੈਕਟਰ ਬਹੁਤ ਵਧੀਆ, ਟਰੈਕਟਰ ਚਲਾਵੇ ਇਹਦਾ ਵੀ ਬਹੁਤ ਵਧੀਆ।
ਠੀਕ ਆ ਬਾਈ,
ਠੀਕ ਹੈ ਜੀ, ਮਗਰਲੇ ਟਾਇਰ ਅੱਧੇ ਆ, ਮੂਹਰਲੇ ਆਪਾਂ ਨਵੇਂ ਲਾਏ ਆ ਇਹਨੂੰ।
ਓਕੇ ਬਾਈ। ਠੀਕ ਆ ਲੈ ਮਿੱਤਰੋ ਮਗਰ।
ਠੀਕ ਹੈ ਜੀ, ਮਗਰਾਡਾ ਮਗਰੋਡਾਂ ਦਾ ਐਨ ਸਾਫ ਆ, ਕਿਤੋਂ ਲੀਕ ਵੀ ਹੈ ਨਹੀਂ ਟਰੈਕਟਰ।
ਠੀਕ ਆ ਬਾਈ, ਪੂਰਾ ਇੰਜਨ ਗੇਅਰ ਦਾ ਸੁੱਕਾ ਟਰੈਕਟਰ ਹੈਗਾ ਨਾ ਬਾਈ।
ਹਾਂਜੀ, ਵੀਰਾਂ ਦੇ ਆਪਣੇ ਕਈਆਂ ਦੇ ਡਿਮਾਂਡ ਹੁੰਦੀ ਆ ਵੀ ਆਪਾਂ 35 ਲੈਣਾ, ਬਹੁਤ ਜ਼ਿਆਦਾ ਫੋਨ ਆਉਂਦੇ ਸੀ ਆਪਾਂ ਨੂੰ।
ਠੀਕ ਆ ਬਾਈ, ਠੀਕ ਆ ਜੀ। PV 70 number ਹੈਗਾ ਬਾਈ, ਸਾਦੀ ਕਟਾਈ ਦੇ ਵਿੱਚ ਹੈਗਾ। ਟਰੈਕਟਰ ਦੀ ਕੰਡੀਸ਼ਨ ਫੁੱਲ ਬਟਾ ਫੁੱਲ ਚੰਗੀ ਹੈਗੀ। ਤੇ ਮਾਡਲ ਹੈਗਾ ਬਾਈ ਇਹ?
ਇਹ 2003 ਜੀ।
ਠੀਕ ਆ ਜੀ, ਰੇਟ ਕਿਵੇਂ ਰਹੂਗਾ ਬਾਈ ਇਹਦਾ?
ਰੇਟ ਤਾਂ ਆਪਾਂ ਇਹਦਾ ਕਰਦੇ 1,58,000 ਰੁਪਈਆ।
ਠੀਕ ਆ ਜੀ, ਮਾਨਤਾਨ ਹੋ ਜੂ।
ਠੀਕ ਹੈ ਜੀ, ਕਰ ਦਿਆਂਗੇ ਯਾਰ।
ਠੀਕ ਹੈ ਲੈ ਮਿੱਤਰੋ, ਮਾਨਤਾਨ ਹੋ ਜਾਊਗਾ, ਚੰਗਾ ਮਾਨਤਾਨ ਹੋਊਗਾ, ਕੋਈ ਚੱਕਰ ਨਹੀਂ ਹੈਗਾ ਵੀ ਜਦੋਂ ਮੌਕੇ ਤੇ ਆ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਹਾਂਜੀ
ਤੇ ਅਗਲਾ ਹੈਗਾ ਮਿੱਤਰੋ 50 ਦਾ।
ਹਾਂਜੀ, ਇਹ ਆਪਣਾ ਜੀ 50 ਦਾ ਜੀ, 750।
ਠੀਕ ਹੈ, ਇੰਟਰਨੈਸ਼ਨਲ।
ਇਹ ਪਾਵਰ ਦੇ ਵਿੱਚ ਆ ਜੀ, ਪਾਵਰ ਹੋਇਆ ਜੀ ਆ ਵੀ ਸੈਂਟਰ ਵਾਲਾ, ਬਹੁਤ ਵਧੀਆ ਪਾਵਰ ਹੈ ਵੀ ਕਿਤੇ ਚੱਲਦਾ ਟਰੈਕਟਰ।
ਠੀਕ ਹੈ, ਪਾਵਰ ਸਟੀਅਰਿੰਗ ਦੇ ਵਿੱਚ। ਠੀਕ ਹੈ, ਹੋਇਆ ਹੋਇਆ ਹੈਗਾ ਬਾਈ। ਠੀਕ ਆ ਬਾਈ, ਠੀਕ ਹੈ। ਪਾਈਪਾਂ ਜਿਹੀਆਂ ਨੇ ਲਮਕਾਈਆਂ ਹੋਈਆਂ ਨਾ ਬਈ, ਵਧੀਆ ਪਾਵਰ ਹੋਇਆ ਹੋਇਆ।
ਨਾ ਨਾ, ਪੂਰਾ ਵੱਜਮਾ ਪਾਵਰ ਵਧੀਆ ਕੀਤਾ, ਬਹੁਤ ਵਧੀਆ ਕੰਮ ਕਰਦਾ ਵੀਰੇ, ਚਲਾਵੇ ਦਾ ਬਾਹਲਾ ਚੰਗਾ ਟਰੈਕਟਰ।
ਕੰਮ ਕਿਵੇਂ ਕਰਦਾ ਬਈ ਪਾਵਰ? ਠੀਕ ਹੈ ਲੈ ਮਿੱਤਰੋ, ਚਾਲ ਚਲਾਵੇ ਦਾ ਬਾਈ ਕਹਿੰਦਾ ਫੁੱਲ ਬਟਾ ਫੁੱਲ ਚੰਗਾ ਹੈਗਾ।
ਹਾਂਜੀ, ਹਿੱਸਾ ਨਵੇਂ ਮਾਡਲ ਦਾ ਲੱਗਾ ਵੀਰੇ।
ਹਿੱਸਾ ਵੀ ਬਾਈ ਲੱਗਿਆ ਹੋਇਆ ਨਾ ਨਵਾਂ। ਠੀਕ ਹੈ ਜੀ, ਲੈ ਮਿੱਤਰੋ ਹਿੱਸਾ ਵੀ ਨਵੇਂ ਮਾਡਲ ਦਾ ਲੱਗਿਆ ਹੋਇਆ।
ਇੰਜਨ ਗੇਅਰ ਬਹੁਤ ਵਧੀਆ ਟਰੈਕਟਰ ਦਾ, ਸਾਰੇ ਪਾਸਿਓਂ ਤੁਸੀਂ ਵਿਖਾਓ ਟਰੈਕਟਰ,
ਠੀਕ ਆ ਬਾਈ, ਟਾਇਰਾਂ ਟੂਰਾਂ ਪੱਖੋਂ ਬਾਈ?
ਬਹੁਤ ਵਧੀਆ ਬਾਈ। ਆ ਤੁਹਾਡੇ ਸਾਹਮਣੇ ਖੜਾ ਟਰੈਕਟਰ ਵੇਖੋ ਤੁਸੀਂ, ਮਗਰਾਡਾ ਮਗਰੋਡਾਂ ਦਾ ਐਨ ਸੋਹਣਾ ਪਿਆ, ਕਿਤੋਂ ਵੀ ਗਲਿਆ ਪਲਿਆ ਨਹੀਂ ਟਰੈਕਟਰ।
ਓਕੇ ਜੀ, ਫੁੱਲ ਤਸੱਲੀ ਆ ਗਈ।
ਪੂਰੀ ਪੂਰੀ ਤਸੱਲੀ ਆ ਯਾਰ, ਤਸੱਲੀ ਕਰਕੇ ਅਗਲਾ ਲੈ ਕੇ ਜਾਵੇ ਟਰੈਕਟਰ।
ਠੀਕ ਆ ਬਾਈ, ਨੰਬਰ ਇਹਦਾ ਪੰਜਾਬ ਹੀ ਰਹੂਗਾ ਨਾ ਬਾਈ?
ਪਾਵਰ ਪੂਰ ਵਧੀਆ ਹੋਇਆ, ਪੰਜਾਬ ਨੰਬਰ ਆ ਟਰੈਕਟਰ ਵੀ।
ਠੀਕ ਆ ਬਾਈ, ਰੇਟ ਹੈਗਾ ਬਾਈ ਇਹਦਾ 2002 ਮਾਡਲ ਆ ਨਾ ਬਾਈ।
195, ਦੋ ਮਾਡਲ ਦਾ।
ਠੀਕ ਹੈ ਲੈ ਮਿੱਤਰੋ, ਸੈਂਟਰ ਗੇਅਰ ਦੇ ਵਿੱਚ ਆ। ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਇੰਟਰਨੈਸ਼ਨਲ 750 ਦਾ ਸੋਨਾਲੀਕਾ ਚਾਹੀਦਾ, ਤਾਂ ਆ ਖੜਾ ਗਾ ਬਾਈ ਗੋਪੀ ਕੋਲੇ। ਤੇ ਅਗਲਾ ਇਹ ਹੈਗਾ ਬਾਈ ਸਵਰਾਜ 744।
ਆਪਣਾ 44 ਆ ਜੀ।
ਠੀਕ ਆ ਬਾਈ, ਤੇ
ਬੈਕ ਸਾਈਡ ਵੀ ਟਾਇਰ ਵਿਖਾ ਦਿਓ, 14 ਦੇ ਟਾਇਰ ਆ।
14 ਦੇ ਟਾਇਰਾਂ 'ਚ ਹੈਗਾ।
ਹਾਂਜੀ, ਮਗਰਾੜ ਮਗਰੋੜ ਐ ਸੋਹਣੇ ਪਏ, ਦੁੱਧ ਵਰਗੇ ਮਗਰਾੜ ਪਏ ਵੇਖੋ।
ਠੀਕ ਆ ਬਾਈ, ਲੈ ਮਿੱਤਰੋ ਦੇਖ ਸਕਦੇ ਹੋਗੇ। ਤੇ ਮਾਡਲ ਬਾਈ ਗੋਪੀ ਇਹ
ਇਹ ਮਾਡਲ ਹੈਗਾ ਜੀ 2001।
2001 ਮਾਡਲ ਹੈਗਾ।
ਹਾਂਜੀ,
ਠੀਕ ਆ ਜੀ, ਇੰਜਨ ਗੇਅਰ ਦਾ ਵੀ ਇੰਨੇ ਚੰਗਾ ਜਿਵੇਂ ਉੱਪਰੋਂ ਬਾਈ।
ਬਹੁਤ ਵਧੀਆ, ਜਿਵੇਂ ਟਰੈਕਟਰ ਸੋਹਣਾ ਐਂ ਅੰਦਰੋਂ ਸੋਹਣਾ ਜੀ।
ਠੀਕ ਆ ਬਾਈ, ਲੈ ਮਿੱਤਰੋ ਜਿਵੇਂ ਬਾਈ ਕਹਿੰਦਾ ਨਾ ਉੱਪਰੋਂ ਸੋਹਣਾ ਗਾ, ਇੰਨੇ ਟਰੈਕਟਰ ਅੰਦਰੋਂ ਵੀ ਸੋਹਣਾ ਗਾ। ਇੰਜਨ ਗੇਅਰ ਦੀ ਬਾਈ ਇਹਦੀ ਟਰੈਕਟਰ ਦੀ ਫੁੱਲ ਤਸੱਲੀ ਆ।
ਟਰੈਕਟਰ ਯਾਰ ਬਹੁਤ ਵਧੀਆ, ਬੰਦਿਆਂ ਕੋਲੇ ਵਾਹੀ ਦੇ ਵਿੱਚ ਲੱਗਾ ਜੀ ਟਰੈਕਟਰ, ਵਧੀਆ ਪਾਉਂਦੇ ਜੀ, ਕਲੋਸ ਕਰਦੇ ਹਜੇ ਤੱਕ ਤਾਂ ਆਹ ਮੰਨ ਲਓ ਵੀ ਇਹਦੀਆਂ ਆਹ ਰੇਸ ਵਾਲੀ ਵੀ ਨਹੀਂ ਕਿਸੇ ਨੇ ਖੋਲੀ ਯਾਰ, ਉਵੇਂ ਹੀ ਲੱਗਾ ਸਾਰਾ ਕੁਛ ਇਹਦਾ।
ਕਲੋਜ਼ ਕਰਦੇ ਇੰਜਨ ਵਾਲਾ ਨਾ ਬਾਈ। ਠੀਕ ਆ ਬਾਈ, ਓਕੇ ਬਾਈ, ਫੁੱਲ ਗਾਰੰਟੀ ਹੈਗੇ।
ਚਲਾਵੇ ਦਾ ਬਹੁਤ ਵਧੀਆ ਟਰੈਕਟਰ ਆ।
ਠੀਕ ਆ ਬਾਈ, ਤੇ 2001 ਮਾਡਲ ਹੈਗਾ।
ਹਾਂਜੀ, ਇੱਕ ਮਾਡਲ ਆ।
ਤੇ ਇਹਦਾ ਰੇਟ ਬਾਈ?
ਇਹਦਾ ਰੇਟ ਜੀ ਆਪਾਂ 2 ਲੱਖ ਤੇ 15,000 ਕਰਦੇ ਆ ਜੀ।
ਠੀਕ ਹੈ ਜੀ, ਦੋ ਤੋਂ ਥੱਲੇ ਬਣ ਜਾਊਗਾ?
ਨਹੀਂ, ਦੋ ਤੋਂ ਥੱਲੇ ਤਾਂ ਬਾਹਲਾ ਥੱਲੇ ਹੋ ਜਾਂਦਾ ਜੀ।
ਠੀਕ ਹੈ ਜੀ, ਬਣ ਜੂਗਾ ਇਹਦੇ।
ਕੋਈ ਨਹੀਂ, ਕਰ ਦਿਆਂਗੇ, ਕੋਈ ਨਹੀਂ ਮਾਨਤਾਨ ਯਾਰ।
ਠੀਕ ਹੈ, ਲੈ ਮਿੱਤਰੋ, ਦੋ ਤੋਂ ਥੱਲੇ ਇਹ ਮਿੱਤਰੋ ਟਰੈਕਟਰ ਬਣ ਜਾਊਗਾ। ਤੇ ਅਗਲਾ ਹੈਗਾ ਮਿੱਤਰੋ 3600 ਫੋਰਡ, ਪੁਰਾਣਾ ਖੁੰਡ।
ਕੋਈ ਨਹੀਂ ਕਰ। ਅੱਗੇ ਹੈਗਾ ਜੀ 3600 ਫੋਰਡ ਜੀ।
ਤੇ ਬਾਕੀ ਕੰਡੀਸ਼ਨ ਟਰੈਕਟਰ ਦੀ ਚੈੱਕ ਕਰੋ ਬਈ, ਆ ਰੰਗ ਰੁੰਗ ਦੇਖੋ ਬਈ, ਸਾਰਾ ਓਰੀਜਨਲ ਹੀ ਉਤਰਿਆ ਹੋਇਆ ਨਾ ਬਈ।
ਸਾਰਾ ਰੀਨ ਵਾਲਾ ਜੀ ਟਰੈਕਟਰ, ਵਿੱਚੋਂ ਵੀ ਵਿਖਾ ਦਿਓ।
ਠੀਕ ਆ ਬਾਈ, ਲੈ ਮਿੱਤਰੋ, ਵਿੱਚੋਂ ਵੀ ਦੇਖੋ, ਆਹ ਦੇਖੋ ਬਈ ਪਲੇਟ ਪਲੂਟ ਆਹ ਦੇਖੋ ਨਾ ਬਈ, ਕੰਡੀਸ਼ਨ ਦਾ ਬਈ ਫੁੱਲ ਬੜਾ ਫੁੱਲ।
ਵੇਖੋ ਕਿੰਨਾ ਸੋਹਣਾ ਪਿਆ ਟਰੈਕਟਰ।
ਆਹ ਦੇਖੋ ਬਈ, ਬਕਸਾ ਬੁਕਸਾ, ਬੈਟਰੀ ਬਕਸਾ ਵੀ ਉਵੇਂ ਪਿਆ ਹੈਗਾ ਨਾ ਬਈ।
ਜਿਹਨੇ ਤਿਆਰ ਕਰਾਉਣਾ ਉਹਨੂੰ ਵੀ ਬਹੁਤ ਵਧੀਆ, ਇੰਜਨ ਉਂਜਨ ਬਹੁਤ ਵਧੀਆ ਪਿਆ, ਕੋਈ ਪੈਸਾ ਲਾਉਣ ਦੀ ਲੋੜ ਨਹੀਂ ਇਹਦੇ ਤੇ।
ਠੀਕ ਠੀਕ ਆ ਬਈ।
ਜਿਵੇਂ ਮਰਜ਼ੀ ਜਾ ਕੇ 11 ਹਲ ਪਾਓ, ਵਾਹੁਣ ਦੀ ਕਰੋ ਇਹਨੂੰ।
ਠੀਕ ਆ ਬਈ, ਇੰਜਨ ਗੇਅਰ ਦੀ ਫੁੱਲ ਤਸੱਲੀ ਆ ਜੀ।
ਠੀਕ ਹੈ ਕਿ ਨਹੀਂ? ਫੁੱਲ ਗਾਰੰਟੀ ਹੈ ਜੀ। ਥੱਲਿਓਂ ਰੰਗ ਰੁੰਗ ਵੇਖੋ ਕਿੰਨਾ ਸੋਹਣਾ ਟਰੈਕਟਰ ਦਾ ਪਿਆ।
ਠੀਕ ਆ ਬਈ, ਟਾਇਰ ਬਈ ਇਹਦੇ?
ਟਾਇਰ ਇਹਦੇ ਮਗਰਲੇ ਵੀ ਵਿਖਾ ਦਿਓ ਜੀ, ਹੈਗੇ ਆਪਣੇ ਅੱਧੇ ਟਾਇਰ ਹੈਗੇ ਆ ਜੀ।
ਠੀਕ ਆ ਬਈ, ਚੌਕੜਾ ਅੱਧੇ ਕੀ ਨੇ ਨਾ ਬਈ ਕਰੀਏ ਨਾ।
ਹਾਂਜੀ, ਮਗਰਲੇ ਵੀ। ਹਾਂਜੀ ਹਾਂਜੀ, ਇੱਕੋ ਜਿਹੇ ਟਾਇਰ ਆ ਚਾਰੇ।
ਠੀਕ ਆ ਬਈ।
ਵੱਡਾ ਬੰਪਰ ਆ।
ਓਕੇ ਬਈ, ਤੇ 93 ਮਾਡਲ ਆ, ਤੇ ਇਹਦਾ ਰੇਟ ਬਈ?
ਇਹਦਾ 1.35 ਕਰਦੇ ਆ ਜੀ ਆਪਾਂ।
1,35,000।
35,000 ਜੀ।
ਮਾਨਤਾਨ ਇਹ ਚੋਂ ਵੀ ਹੋ ਜਾਊਗਾ।
ਕਰ ਦਿਆਂਗੇ ਜੀ, ਕਰ ਦਿਆਂਗੇ, ਬਹੁਤ ਵਧੀਆ।
ਠੀਕ ਹੈ ਜੀ, ਲੈ ਮਿੱਤਰੋ, ਮਾਨਤਾਨ ਇਹਦੇ ਵਿੱਚੋਂ ਵੀ ਹੋ ਜਾਊਗਾ।
ਹਾਂਜੀ,
ਤੇ ਬਾਕੀ ਟਰੈਕਟਰ ਬਾਈ ਦੇ ਦਿਖਾ ਤੇ। ਠੀਕ ਆ ਬਾਈ, ਮੋਬਾਈਲ ਨੰਬਰ ਬਾਈ ਗੋਪੀ?
98558 29886 ਜੀ।
ਠੀਕ ਹੈ ਜੀ। ਠੀਕ ਹੈ ਬਾਈ, ਲੋਕੇਸ਼ਨ ਹੈਗੀ ਆ?
98558 29886 ਜੀ।
ਠੀਕ ਹੈ ਜੀ।
ਪਿੰਡ ਲੁਹਾਰਾ, ਮੋਗਾ ਜ਼ਿਲ੍ਹਾ ਜੀ ਆਪਣਾ।
ਤੇ ਠੀਕ ਆ ਬਾਈ।
ਬਾਬੇ ਦਾ ਮੁਛਾਲਾ ਪਿੰਡ ਆਪਣਾ।
ਓਕੇ ਬਾਈ।
ਠੀਕ ਹੈ ਜੀ,
ਠੀਕ ਆ ਬਾਈ, ਬਾਕੀ ਬਾਈ ਕਮੈਂਟ ਜ਼ਰੂਰ ਕਰਿਓ ਕਿਵੇਂ ਲੱਗਿਆ ਬਾਈ ਦੇ ਰੇਟ, ਤੇ ਟਰੈਕਟਰ ਖਰੀਦਣਾ ਸੰਪਰਕ ਜ਼ਰੂਰ ਕਰ ਲਿਓ।
ਕੋਈ ਨਹੀਂ,
ਠੀਕ ਆ ਬਾਈ ਗੋਪੀ, ਧੰਨਵਾਦ ਬਾਈ, ਕਰ ਲਓ ਸੰਪਰਕ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ।